ਇਸ਼ ਜਿਹੜੇ ਗੋਲੀਆਂ ਦੇ ਆ ਵੇਖੋ ਜੀ, ਕਿੱਦਾਂ ਮਾਰਦੇ ਆ ਸ਼ਰਰੇ। ਗੋਲੀਆਂ ਸਿੱਧੀਆਂ ਮਾਰ ਰਹੀ ਹੈ ਸਰਕਾਰ, ਮੋਦੀ ਸਰਕਾਰ ਖਨੌਰੀ ਬਾਰਡਰ ਤੇ। ਇਹ ਸਰਕਾਰਾਂ ਲੋਕ ਸੁਣਦੇ ਆ, ਵੇਖੋ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚੱਲ ਰਹੀਆਂ
ਅੱਜ ਅੱਜ
ਅੱਜ।
ਜਿਹੜਾ ਆਵਾਜ਼ ਕਰਦਾ ਸੀ ਉਹ ਫਟਿਆ ਹੋਇਆ।
ਹੋਰ ਦੇਖੋ ਕਿੰਨਾ ਸਾਰਾ ਕੀ ਭਰਦਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਉਹ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਵੀ ਤੇ ਬਾਹਰ ਵੀ ਜਿਹੜੇ ਰਾਜਸਥਾਨ ਵਗੈਰਾ ਵਗੈਰਾ ਸਾਰੇ ਸਿੱਖਾਂ ਦਾ ਉੱਥੇ ਦਿੱਲੀ ਦੇ ਵਿੱਚ ਜਿਹੜਾ ਚੱਲਦਾ ਸੀ, ਉਹਦੇ ਸਬੰਧ ਵਿੱਚ ਆਪਾਂ ਨੂੰ ਉਹ ਕਾਨੂੰਨ ਵਾਪਸ ਕਰਾਉਣ ਵਾਸਤੇ, ਚਾਹੇ ਦਿੱਲੀ ਦਾ ਜਿਹੜਾ ਧੱਕਾ ਬੰਦ ਕਰਾਉਣ ਵਾਸਤੇ ਦਿੱਲੀ ਬੈਠੇ ਨੇ ਆਪਣੇ ਭਰਾ ਫੱਟੜ ਹੋ ਰਹੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਆਪਾਂ ਘਰਾਂ ਦੇ ਵਿੱਚ ਸੌਂ ਨਾ ਜਾਈਏ, ਉੱਠੀਏ, ਹਲਾਰਾ ਮਾਰੀਏ। ਆਓ ਵੀਰੋ, ਆਪਾਂ ਰਲ ਮਿਲ ਕੇ ਚੱਲੀਏ। ਇੱਥੇ ਜਿਹੜਾ ਕੱਲ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਉਹਨਾਂ ਨੂੰ ਸਫਲ ਬਣਾਈਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤੇ ਅਸੀਂ ਹੁਮ ਹੁਮਾ ਕੇ ਵੀਰ ਸਾਰੇ ਨਾਲ ਲੈ ਕੇ ਫੈਡਰੇਸ਼ਨ ਵੱਲੋਂ, ਕੀ ਫੈਡਰੇਸ਼ਨ ਦੀ ਛੱਡੋ ਗੱਲ, ਅਸੀਂ ਸਾਰੇ ਜ਼ਿਮੀਂਦਾਰ ਆ, ਜ਼ਿਮੀਂਦਾਰ ਵੀਰ ਨਹੀਂ, ਸਾਰੇ ਕਿੱਤੇ ਵਾਲੇ ਜਿੰਨੇ ਵੀ ਸ਼ਹਿਰੀ ਆ, ਬਾਹਰ ਪਿੰਡ ਵਾਲੇ ਭਰਾ ਵਾ, ਸਾਰੇ ਰਲ ਮਿਲ ਕੇ ਚੱਲੀਏ, ਕੱਲ ਨੂੰ ਸਫਲ ਬਣਾਈਏ। ਉਹਦੇ ਨਾਲ ਨਾਲ ਆਪਾਂ ਦਿੱਲੀ ਦੇ ਜਿਹੜਾ ਲੱਗਾ ਮੋਰਚਾ, ਉਹਦਾ ਵੀ ਸਫਲ ਬਣਾਉਣਾ ਵਾ। ਉਧਰ ਵੀ ਵੱਧ ਤੋਂ ਵੱਧ ਆਪਾਂ ਚੱਲੀਏ। ਛੋਟੇ ਛੋਟੇ ਬੱਚੇ ਲੈ ਕੇ ਭੈਣਾਂ ਗਈਆਂ ਨੇ ਉੱਥੇ, ਭਰਾ ਗਏ, ਬਜ਼ੁਰਗ ਗਏ ਨੇ, ਡਾਂਗਾਂ ਵਰਨੀਆਂ ਨੇ, ਉਹਦੇ ਵਿੱਚ ਸਾਥ ਦਈਏ। ਮੈਨੂੰ ਬੜੀ ਆਸ ਹੈ ਤੁਸੀਂ ਹੁਮ ਹੁਮਾ ਕੇ ਸਾਡੇ ਨਾਲ ਸਾਥ ਦਓਗੇ। ਕੱਲ ਪੰਜਾਬ ਨੂੰ ਆਪਾਂ ਬੰਦ ਨੂੰ ਸਫਲ ਬਣਾਉਣਾ, ਰਲ ਕੇ ਬਣਾਉਣਾ। ਕੋਈ ਹੱਲਾ ਗੁੱਲਾ ਨਹੀਂ ਕਰਨਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਮਾੜਾ ਬੋਲਣਾ ਨਹੀਂਗਾ। ਆਪਾਂ ਸ਼ਾਂਤਮਈ ਧਰਨਾ ਦੇਣਾ ਹਿਸਾਬ ਨਾਲ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਚੱਲਣਾ। ਇੰਨਾ ਕਹਿੰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।